ਮਾਸ਼ਾਅੱਲਾ, ਮਾਸ਼ਾਅੱਲਾ। ਨਾਰੇ ਤਕਬੀਰ! ਨਾਰੇ ਤਕਬੀਰ! ਹੁਣ ਤੁਹਾਡੇ ਦਰਮਿਆਨ ਜਾਣਾ ਵੀ ਹੋਗਾ ਤੇ ਸਾਡੇ ਦਰਮਿਆਨ ਪੰਜਾਬ ਵਕਫ਼ ਬੋਰਡ ਦੇ ਚੇਅਰਮੈਨ ਬੈਠੇ ਹਨ, ਕਿਉਂਕਿ ਵਕਫ਼ ਦੇ ਨਾਲ ਜੁੜਿਆ ਹੋਇਆ ਮਾਮਲਾ ਹੈ। ਮੈਂ ਪੰਜਾਬ ਵਕਫ਼ ਬੋਰਡ ਦੇ ਚੇਅਰਮੈਨ ਹਾਜੀ ਮੁਹੰਮਦ ਅਵੈਸ ਨੂੰ ਬੇਨਤੀ ਕਰਾਂਗਾ ਕਿ ਉਹ ਮੰਚ ਤੇ ਆਉਣ ਤੇ ਆਪਣੇ ਮਨਾਂ ਦੇ ਵਿਚਾਰ ਨਾਲ ਸਾਨੂੰ ਦੱਸਣ। ਹਾਜੀ ਮੁਹੰਮਦ ਅਵੈਸ ਸਾਹਿਬ। ਨਾਰੇ ਤਕਬੀਰ! ਤੇਰਾ ਮੇਰਾ ਰਿਸ਼ਤਾ ਕਿਆ? ਨਾਰੇ ਤਕਬੀਰ!
ਅਸਲਾਮ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ। ਅੱਜ ਮੈਂ ਤੁਹਾਡੇ ਸਾਹਮਣੇ ਇਹ ਜਿਹੜਾ ਵਕਫ਼ ਬੋਰਡ ਅਮੈਂਡਮੈਂਟ ਬਿੱਲ ਹੈ, ਉਹਦੇ ਨਾਲ ਵੀ ਦੋ ਚਾਰ ਗੱਲਾਂ ਕਰੂੰਗਾ, ਜਿਹੜੀਆਂ ਗੱਲਾਂ ਡਾਇਰੈਕਟ ਇਸ ਬਿੱਲ ਨਾਲ ਤਾਲੁਕ ਰੱਖਦੀਆਂ ਨੇ। ਔਰ ਦੋ ਚਾਰ ਗੱਲਾਂ ਮੈਂ ਤੁਹਾਡੇ ਨਾਲ ਏਦਾਂ ਦੀ ਵੀ ਕਰੂੰਗਾ ਕਿ ਇਹ ਪ੍ਰੋਬਲਮ ਸਾਡੇ ਨਾਲ ਆਈ ਕਿਉਂ। ਸਭ ਤੋਂ ਪਹਿਲਾਂ ਤਾਂ ਮੈਂ ਅੱਲਾਹ ਤਾਲਾ ਦਾ ਸ਼ੁਕਰ ਅਦਾ ਕਰਦਾ ਕਿ ਅਸੀਂ ਸਾਰੇ ਇੱਕ ਮੰਚ ਤੇ ਇਕੱਠੇ ਹੋਏ ਹਾਂ ਔਰ ਇਹਨੂੰ ਸਾਨੇ ਆਪਣਾ ਜ਼ਾਤੀ ਮਸਲਾ ਬਣਾਇਆ ਹੋਇਆ ਹੈ। ਸਾਰੇ ਪਾਰਟੀਆਂ ਦੇ ਨੁਮਾਇੰਦੇ ਮੌਜੂਦ ਹਨ। ਇਹ ਇੱਕ ਬਹੁਤ ਹੀ ਮੁਬਾਰਕਬਾਦ ਹੈ ਕਿ ਜਦ ਵੀ ਸਾਡੇ ਤੇ ਕਦੇ ਕਸ਼ਟ ਦਾ ਸਮਾਂ ਆਏਗਾ ਤੇ ਅਸੀਂ ਇਸ ਲਈ ਇਕੱਠੇ ਮੋਢੇ ਨਾਲ ਮੋਢਾ ਮਿਲਾ ਕੇ ਬੈਠਾਂਗੇ।
ਇਨਸ਼ਾਅੱਲਾ।
ਇਨਸ਼ਾਅੱਲਾ। ਔਰ ਦੂਜੀ ਗੱਲ ਇਹ ਹੈ, ਜਿਹੜੇ ਵਕਫ਼ ਬੋਰਡ ਦੇ ਵਿੱਚ ਅਮੈਂਡਮੈਂਟ ਬਿੱਲ ਹੈ, ਮੈਂ ਵਕਫ਼ ਬੋਰਡ ਦੇ ਪਲੇਟਫਾਰਮ ਤੋਂ ਸੀਐਮ ਸਾਹਿਬ ਨੂੰ ਬੇਨਤੀ ਕਰੂੰਗਾ ਕਿ ਜਿਵੇਂ ਵੈਸਟ ਬੰਗਾਲ ਦੇ ਵਿੱਚ ਇਸ ਗੱਲ ਦਾ ਵਿਰੋਧ ਕੀਤਾ ਗਿਆ ਹੈ ਕਿ ਅਸੀਂ ਇਹ ਬਿੱਲ ਲਾਗੂ ਨਹੀਂ ਹੋਣ ਦੇਵਾਂਗੇ, ਪੰਜਾਬ ਦੇ ਵਿੱਚ ਇਹ ਬਿੱਲ ਲਾਗੂ ਨਹੀਂ ਹੋਣ ਦੇਵਾਂਗੇ। ਔਰ ਬਿਲਕੁਲ ਅਸੀਂ ਇਸ ਚੀਜ਼ ਦਾ ਡਟੇ ਹਾਂ ਔਰ ਜਿੱਥੇ ਤੱਕ ਸਾਡਾ ਵੱਸ ਚੱਲੇਗਾ, ਇਸ ਬਿੱਲ ਨੂੰ ਲਾਗੂ ਨਹੀਂ ਹੋਣ ਦੇਵਾਂਗੇ। ਇਸ ਬਾਤ ਨੂੰ ਤੁਸੀਂ ਪੂਰੀ ਉਮੀਦ ਰਹੀਓ ਕਿ ਇਸ ਦੇ ਬਾਰੇ ਬਿੱਲ ਨੂੰ ਰੋਕਣ ਲਈ ਪੂਰੀ ਜੱਦੋਜਹਿਦ ਕਰਾਂਗੇ, ਸਿਰਫ ਜ਼ਬਾਨੀ ਨਹੀਂ ਬਲਕਿ ਅਮਲੀ ਵੀ।
ਮੈਂ ਬਣਾਵਾਂ ਬਈ ਵੀਡੀਓ?
ਲੇਕਿਨ ਆਈ on the bottom line, ਇਹ ਕਸ਼ਟ ਦਾ ਸਮਾਂ ਸਾਡੇ ਤੇ ਆਇਆ ਕਿਉਂ?
ਬਣ ਜੂ। ਪਹਿਲੇ ਹੀ ਉੱਥੇ ਬੈਠੇ ਆ।
ਇਹ ਸੋਚਣ ਵਾਲੀ ਗੱਲ ਹੈ।
ਨਹੀਂ, ਉਹ ਚੜ੍ਹਨ ਵਾਲੇ ਨਹੀਂ, ਛੇ।
ਇਹ ਸਮਾਂ ਸਾਡੇ ਅਮਲਾਂ ਦਾ ਨਤੀਜਾ ਹੈ।
ਚੜ੍ਹੋ ਉੱਤੇ।
ਇਹ ਸਮਾਂ ਸਾਡੇ ਤੇ ਅੱਲਾਹ ਤੋਂ ਦੂਰੀ ਦਾ ਨਤੀਜਾ ਹੈ। ਅਸੀਂ ਆਪਣੇ ਅਮਲਾਂ ਤੇ ਨਿਗਾਹ ਨਹੀਂ ਮਾਰਦੇ। ਅੱਲਾਹ ਤਾਲਾ ਫਰਮਾਉਂਦਾ ਹੈ, ਜਦ ਤੁਸੀਂ ਮੇਰੇ ਦੀਨ ਨੂੰ ਛੱਡੋਗੇ, ਮੈਂ ਜ਼ਾਲਿਮ ਹੁਕਮਰਾਨ ਤੁਹਾਡੇ ਤੇ ਮੁਸੱਲਤ ਕਰ ਦਵਾਂਗਾ। ਇਸ ਕਰਕੇ ਮੈਨੂੰ ਇਸ ਗੱਲ ਦਾ ਸ਼ਿਕਵਾ ਹੈਗਾ ਕਿ ਸਾਡੇ ਦੇ ਵੱਲ ਇੱਕ ਵਕਫ਼ ਬੋਰਡ ਬਿੱਲ ਅਮੈਂਡਮੈਂਟ ਆਇਆ, ਪਰ ਓਨਾ ਹੀ ਸ਼ਿਕਵਾ ਮੈਨੂੰ ਮੁਸਲਮਾਨ ਭਾਈਚਾਰੇ ਨਾਲ ਹੈ, ਓਨਾ ਹੀ ਸ਼ਿਕਵਾ ਮੈਨੂੰ ਇਸ ਉੱਮਤ ਦੇ ਨਾਲ ਹੈ ਕਿ ਅਸੀਂ ਕਿਉਂ ਐਸੇ ਹਾਲਾਤ ਲੈ ਕੇ ਆਂਦੇ, ਕਿਉਂ ਅਸੀਂ ਅੱਲਾਹ ਦਾ ਰਸਤਾ ਛੱਡਿਆ ਕਿ ਸਾਡੇ ਤੇ ਮੁਸੀਬਤ ਦੀ ਘੜੀ ਆਈ। ਅੱਜ ਮੈਂ ਗੱਲ ਤੁਹਾਨੂੰ ਬਹੁਤ ਦਾਅਵੇ ਨਾਲ ਕਹਿ ਰਿਹਾ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਦੀਨ ਨਾ ਲੈ ਕੇ ਆਂਦਾ ਤਾਂ ਇਸ ਤੋਂ ਵੀ ਕਸ਼ਟ ਸਮਾਂ ਆਏਗਾ।
ਇਸ ਤੋਂ ਵੀ ਘੱਟ ਸਮਾਂ ਆਉਣ ਦੇ ਚਾਂਸ ਹਨ। ਲਿਹਾਜ਼ਾ ਸਾਨੂੰ ਚਾਹੀਦਾ ਕਿ ਅਸੀਂ ਆਪਣੀ ਜ਼ਿੰਦਗੀ ਦੇ ਵਿੱਚ ਸੁਧਾਰ ਲੈ ਕੇ ਆਈਏ। ਪਿਆਰੇ ਨਬੀ ਸੱਲੱਲਾਹੁ ਅਲੈਹਿ ਵਸੱਲਮ ਨੇ ਫਰਮਾਇਆ ਕਿ ਇੱਕ ਸਮਾਂ ਆਏਗਾ, ਤੁਹਾਡਾ ਦੁਸ਼ਮਣ ਤੁਹਾਨੂੰ ਖਤਮ ਕਰਨਾ ਚਾਹੇਗਾ ਔਰ ਸ਼ੈਤਾਨ ਤੁਹਾਨੂੰ ਜ਼ਲੀਲ ਕਰਨਾ ਚਾਹੇਗਾ। ਤੁਹਾਡੇ ਕੋਲ ਇੱਕੋ ਹੀ ਇੱਕ ਬਚਾ ਰਹੇਗਾ, ਉਹ ਹੈਗਾ ਅੱਲਾਹ ਦੀ ਕਿਤਾਬ। ਅਗਰ ਤੁਸੀਂ ਅੱਲਾਹ ਦੀ ਕਿਤਾਬ ਨੂੰ ਫੜ ਲਿਆ ਤਾਂ ਅੱਲਾਹ ਦੀ ਕਿਤਾਬ ਇੱਕ ਰੱਸੀ ਹੈ, ਉਹਦਾ ਇੱਕ ਸਿਰਾ ਤੁਹਾਡੇ ਹੱਥ 'ਚ ਹੈ ਔਰ ਇੱਕ ਹਿੱਸਾ ਅੱਲਾਹ ਦੇ ਹੱਥ 'ਚ ਹੈ। ਇਸ ਕਰਕੇ ਅਸੀਂ ਆਪਣੀ ਜ਼ਿੰਦਗੀ ਨੂੰ ਸੰਭਾਲੀਏ, ਆਪਣੀ ਜ਼ਿੰਦਗੀ ਨੂੰ ਬਦਲੀਏ ਔਰ ਆਪਣੀ ਜ਼ਿੰਦਗੀ 'ਚ ਸੁਧਾਰ ਲਿਆ ਕੇ, ਜਦ ਤੁਸੀਂ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਦੀਨ ਲੈ ਕੇ ਆਵਾਂਗੇ ਤਾਂ ਇਨਸ਼ਾਅੱਲਾ ਐਸੇ ਹਾਲਾਤ ਨੂੰ ਕਦੇ ਨਹੀਂ ਆਉਣਗੇ, ਨਹੀਂ ਤਾਂ ਇਸ ਤੋਂ ਮੁਸ਼ਕਿਲ ਹਾਲਾਤ ਆਉਣਗੇ। ਔਰ ਮੈਂ ਤੁਹਾਨੂੰ ਇੱਕ ਹੋਰ ਬੇਨਤੀ ਕਰਨਾ ਚਾਹੁੰਦਾ ਕਿ ਇਨਸ਼ਾਅੱਲਾ ਤਾਲਾ ਇਹ ਵਕਫ਼ ਬੋਰਡ ਦੀ ਅਮੈਂਡਮੈਂਟ ਦੇ ਬਾਵਜੂਦ ਪੰਜਾਬ ਦਾ ਵਕਫ਼ ਬੋਰਡ ਤਰੱਕੀ ਕਰੇਗਾ। ਕੋਈ ਵੀ ਅਮੈਂਡਮੈਂਟ, ਕੋਈ ਰੋਕ ਸਾਡੀ ਤਰੱਕੀ ਦੇ ਵਿੱਚ ਰੁਕਾਵਟ ਨਹੀਂ ਬਣ ਸਕਦੀ। ਜਦ ਅੱਲਾਹ ਦੀ ਮਦਦ ਸਾਡੇ ਨਾਲ ਹੈ, ਜਿੰਨੇ ਮਰਜ਼ੀ ਬੰਦਿਸ਼ਾਂ ਲਗਾ ਲਓ, ਸਾਨੂੰ ਰੱਬ ਦੀ ਬੰਦਿਸ਼ ਤੋਂ ਡਰਨਾ ਚਾਹੀਦਾ ਹੈ। ਲੋਕਾਂ ਦੀ ਬੰਦਿਸ਼ਾਂ ਸਾਡੇ ਰਸਤੇ ਵਿੱਚ ਰੁਕਾਵਟ ਨਹੀਂ ਬਣ ਸਕਦੀਆਂ। ਮੈਂ ਕੋਈ ਇਹ ਗੱਲ ਆਪਣੇ ਦਿਲ ਤੋਂ ਕਹਿ ਰਿਹਾ, ਕੋਈ ਗੱਲਾਂ ਮਾਰੀ ਨਹੀਂ ਆ ਰਿਹਾ ਮੈਂ। ਤੁਸੀਂ ਆਪਣੀ ਜ਼ਿੰਦਗੀ ਬਦਲਾਅ ਲੈ ਕੇ ਆਓ, ਅੱਲਾਹ ਦੇ ਦੀਨ ਨੂੰ ਸਾਂਭੋ। ਜਿਸ ਤਰੀਕੇ ਨਾਲ ਸਹਾਬਾ ਨੇ ਇਸ ਦੀਨ ਨੂੰ ਅਪਣਾਇਆ ਸੀ, ਮੈਂ ਹੱਥ ਬੰਨ੍ਹ ਕੇ ਬੇਨਤੀ ਕਰਦਾ ਤੁਹਾਡੇ ਮੂਹਰੇ, ਹਾਲਾਂਕਿ ਮੈਂਨੇ ਇਲੈਕਸ਼ਨ ਦੇ ਵਿੱਚ ਕਿਸੇ ਦੇ ਮੂਹਰੇ ਹੱਥ ਨਹੀਂ ਬੰਨ੍ਹੇ, ਔਰ ਤੁਹਾਡੇ ਮੂਹਰੇ ਹੱਥ ਬੰਨ੍ਹਣਾ ਅੱਜ ਮੈਂ। ਦੀਨ ਨੂੰ ਆਪਣੇ ਅੰਦਰ ਲੈ ਕੇ ਆਓ, ਸਹਾਬਾ ਦਾ ਤਰੀਕਾ ਅਪਣਾਓ, ਸਹਾਬਾ ਦਾ ਤਰੀਕਾ ਅਪਣਾਓ, ਸਾਡਾ ਕੋਈ ਬਾਲ ਨਹੀਂ ਵਿੰਗਾ ਕਰ ਸਕਦਾ। ਔਰ ਅਗਰ ਇਸ ਦੇ ਬਾਵਜੂਦ ਵੀ ਸਾਡੇ ਪਰ ਕਸ਼ਟ ਦਾ ਸਮਾਂ ਆਇਆ, ਦੀਨ ਤੇ ਅਮਲ ਕੇ ਬਾਵਜੂਦ ਕਰਨ ਲੱਗੇ, ਸਾਡੇ ਪਰ ਕਸ਼ਟ ਦਾ ਸਮਾਂ ਗਿਆ, ਉਹ ਕਸ਼ਟ ਸਾਡੇ ਵਾਸਤੇ ਬੁਲੰਦੀ ਦਾ ਬਾਇਸ ਬਣੇਗਾ ਇਨਸ਼ਾਅੱਲਾ। ਆਖਿਰ ਦੇ ਵਿੱਚ ਅਗਰ ਅਸੀਂ ਮੁਸ਼ਕਿਲਾਤ ਦਾ ਡਟ ਕੇ ਸਾਹਮਣਾ ਕਰਾਂਗੇ, ਪਰ ਸ਼ਰਤ ਹੈ ਕਿ ਸਾਡੇ 'ਚ ਦੀਨ ਹੋਣਾ ਚਾਹੀਦਾ ਹੈ। ਅੱਲਾਹ ਤਰੱਕੀ ਦੇ ਰਸਤੇ ਖੋਲ੍ਹੇਗਾ। ਅਗਰ ਸਾਡੇ 'ਚ ਦੀਨ ਨਾ ਹੋਵੇ, ਮੁਸ਼ਕਿਲਾਤ ਆਈਆਂ ਤਾਂ ਅਸੀਂ ਡਾਊਨ ਪਰ ਡਾਊਨ ਹੁੰਦੇ ਚਲੇ ਜਾਵਾਂਗੇ। ਅੱਲਾਹ ਦਾ ਕਾਨੂੰਨ ਹੈ। ਇੱਕ ਗੱਲ ਹੋਰ ਮੈਂ ਤੁਹਾਨੂੰ ਪੂਰੀ ਉਮੀਦ ਕਰਕੇ ਅੱਜ ਦੀ ਗੱਲ ਨੂੰ ਖਤਮ ਕਰਨਾ। ਕੁਰਾਨ ਮਜੀਦ ਵਿੱਚ ਅੱਲਾਹ ਤਾਲਾ ਨੇ ਕਿਹਾ, ਸੂਰਾ ਨਿਸਾ, ਸੂਰਾ ਤਲਾਕ, ਆਇਤ ਨੰਬਰ 2, अगर तुम मेरा तकवा इख्तियार करोगे तो मैं तुमको हर मुश्किल से निकाल के ले जाऊंगा। ਬਸ਼ਰਤ ਹੈ ਕਿ ਤਕਵਾ ਆਵੇ। ਜੇ ਤਕਵਾ ਨਾ ਆਇਆ ਤਾਂ ਮੁਸ਼ਕਿਲਾਤ ਆਉਣੀਆਂ ਨਹੀਂ ਹੈਗੀਆਂ। ਮੈਂ ਆਪਣੇ ਕੈਸੀ ਵੀ ਗੱਲ ਤੁਹਾਡੇ ਨਾਲ ਕਹਿ ਸਕਿਆ, ਇਹ ਗੱਲ ਮੈਂ ਤੁਹਾਡੇ ਅੰਦਰ ਰੱਖੀ ਹੈ। ਤਕਵਾ ਦਾ ਮਤਲਬ ਕੀ ਹੁੰਦਾ ਹੈ? ਆਪਣੀ ਜ਼ਿੰਦਗੀ ਦੇ ਵਿੱਚੋਂ ਗੁਨਾਹਾਂ ਨੂੰ ਖਤਮ ਕਰ ਦੋ, ਖਤਮ ਕਰ ਦੋ। ਮੇਰਾ ਵੀਰ, ਚਾਹੇ ਮੈਂ ਖੁਦ ਇੱਕ ਗੁਨਾਹਗਾਰ ਇਨਸਾਨ ਹਾਂ, ਲੇਕਿਨ ਫਿਰ ਵੀ ਮੈਂ ਤੁਹਾਨੂੰ ਬੇਨਤੀ ਕਰਾਂ ਕਿ ਮੈਂ ਵੀ, ਤੁਸੀਂ ਵੀ ਆਪਣੇ ਜੀਵਨ ਚ ਗੁਨਾਹਾਂ ਨੂੰ ਤਰਕ ਕਰੋ, ਤਾਂ ਹੀ ਅੱਲਾਹ ਦਾ ਕਹਿਰ ਸਾਡੇ ਤੇ ਆਇਆ ਹੋਇਆ ਹੈ। ਆਪਣੀ ਜ਼ਿੰਦਗੀ ਨੂੰ ਸੰਵਾਰੋ। ਅਸਲਾਮ ਅਲੈਕੁਮ ਵਰਹਿਮਤੁੱਲਾਹਿ ਵਬਰਕਾਤੁਹੂ।
ਨਾਰੇ ਤਕਬੀਰ। ਇਹ ਸਨ ਚੇਅਰਮੈਨ ਪੰਜਾਬ ਵਕਫ਼ ਬੋਰਡ ਦੇ। ਮੈਂ ਪਹਿਲਾਂ ਵੀ ਅਰਜ਼ ਕੀਤਾ ਹੈ ਕਿ ਅੱਜ ਦੇ ਇਕੱਠ ਨੂੰ ਸਮੂਹ ਮੁਸਲਿਮ ਭਾਈਚਾਰੇ ਦੇ ਨਾਲ ਨਾਲ ਸਾਰੀ ਸਿਆਸੀ ਪਾਰਟੀਆਂ, ਬਹੁਜਨ ਸਮਾਜ ਪਾਰਟੀ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ, ਸੁਖਬੀਰ ਬਾਦਲ, ਕਾਹਨ ਸਿੰਘ ਵਾਲੇ ਔਰ ਜਿਹਦੇ ਜਿਹਦੇ ਨਾਮ ਲੈਣਾ, ਸਾਰੇ ਹੀ ਸਾਡੇ ਸ੍ਰੀ ਸਾਹਿਬ ਨੇ ਸਾਥ ਦਿੱਤਾ, ਸੀਪੀਆਈ, ਸੀਪੀਐਮ ਨੇ ਸਭ ਦਿੱਤਾ ਹੈ। ਸਾਡੇ ਦਰਮਿਆਨ ਅਮਰੀਕਾ ਹਲਕੇ ਤੋਂ ਪ੍ਰੋਫੈਸਰ ਜਸਵੰਤ ਸਿੰਘ ਗੁੱਜਰ ਮਾਜਰਾ ਵਿਧਾਇਕ, ਉਹ ਵੀ ਸ਼ਾਮਲ ਹੋਏ ਹਨ। ਅਸੀਂ ਉਹਨਾਂ ਨੂੰ ਵੀ ਜੀ ਆਇਆਂ ਆਖਦੇ ਹਾਂ। ਮੈਂ ਉਹਨਾਂ ਨੂੰ ਵੀ ਬੇਨਤੀ ਕਰਾਂਗਾ ਕਿ ਉਹ ਆਉਣ, 5 ਮਿੰਟ ਲਈ ਆਪਣੇ ਵਿਚਾਰ ਰੱਖਣ।
ਪ੍ਰਧਾਨ ਜੀ, ਅੱਜ ਤੁਸੀਂ MalerkotlaNews ਵਿਖੇ ਗਏ ਸੀ, ਬਹੁਤ ਤਗੜਾ ਪ੍ਰੋਟੈਸਟ ਹੋਇਆ ਸੀ ਉੱਥੇ, ਤੇ ਕੀ ਸਾਡੇ ਨਾਲ ਜਾਣਕਾਰੀ ਸ਼ੇਅਰ ਕਰਨਾ ਚਾਹੁੰਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਲਕ ਵਕਫ਼ ਬੋਰਡ ਦੇ ਇਹਨਾਂ ਨੇ ਕਾਨੂੰਨ ਲੈ ਕੇ ਆਂਦਾ ਮੋਦੀ ਨੇ। ਬਸ ਮੋਦੀ ਇੱਕ ਸਿਆਣਾ ਰਹਿ ਗਿਆ, ਹੋਰ ਦੁਨੀਆ ਤੇ ਕੋਈ ਹੈ ਨਹੀਂ। ਕਾਰਨ ਕਿ ਕਦੇ ਤਾਂ ਸਿੱਖਾਂ ਕੰਨੀ ਨੂੰ ਹੋ ਜਾਂਦਾ, ਕਿਸਾਨਾਂ ਕੰਨੀ ਨੂੰ, ਮੈਂ ਕਿਸਾਨ ਬਿੱਲ ਲੈ ਕੇ ਆਉਂਦਾ, ਉਹ ਵੀ ਮੈਂ ਹੜੱਪ ਲਵਾਂ, ਮੋਟਾ ਹੱਥ ਮਾਰ ਕੇ ਬੈਠਾ। ਤੇ ਇਹਨਾਂ ਨੇ ਅਡਾਣੀ ਲੈ ਕੇ ਆਉਣਾ ਨਹੀਂ, ਇਹਨਾਂ ਦਾ ਖਰਚਾ ਕੀਤਾ ਹੋਇਆ, ਉਹਨਾਂ ਦਾ ਵੀ ਲਾਂਭਾ ਲਾਉਣਾ ਇਹਨੇ। ਹੁਣ ਵਕਫ਼ ਬੋਰਡ ਕੰਨੀ ਹੋ ਗਿਆ, ਕਿੰਨੀ ਅਰਬਾਂ ਖਰਬਾਂ ਦੀ ਜ਼ਮੀਨ ਹੈ ਜੋ ਵਕਫ਼ ਬੋਰਡ ਦੀ ਪਈ ਆ ਮੁਸਲਮਾਨ ਭਰਾਵਾਂ ਦੀ, ਉਧਰ ਨੂੰ ਹੋ ਗਿਆ, ਉਹ ਕਾਨੂੰਨ ਬਣਾ ਕੇ ਬਹਿ ਗਿਆ। ਸੋ ਐਡਾ ਵੱਡਾ MalerkotlaNews ਦੇ ਵਿੱਚ ਕੀਤਾ ਸੀਗਾ, ਧਰਨਾ ਲੱਗਿਆ ਸੀਗਾ ਤੇ ਬਾਕੀ ਪ੍ਰੈਰਤ ਕੀਤਾ ਸੀਗਾ। ਤੇ ਉਹਦੇ ਵਿੱਚ ਇੰਨੀ ਜਨਤਾ ਸੀ, ਮੈਂ ਕਹਿੰਦਾ ਰੋਡ ਜਾਮ ਕਰਤਾ ਸੀ ਪੂਰਾ, ਤਸੇਰੇ ਪਸੀਰੇ ਜਿੱਥੇ ਇਕੱਠ ਸੀਗਾ ਇਹ ਸਰਹਿੰਦੀ ਗੇਟ ਕੋਲੇ ਪੂਰੀ ਸੜਕ ਲੱਥ-ਪੱਥ ਪਈ ਸੀ, ਇੰਨਾ ਜਾਣੇ ਲੋਕ ਆਏ ਸੀਗੇ। ਤੇ ਉੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦਾ ਵੀ ਉੱਥੋਂ ਵੀ ਅਸੀਂ ਜਥਾ ਲੈ ਕੇ ਗਏ ਸੀ ਆਪਣਾ ਖੰਨੇ ਤੋਂ। ਇੰਨਾ ਜਾਣੀ ਇਕੱਠ ਸੀਗਾ, ਮੈਂ ਕਹਿੰਦਾ ਰਹੇ ਰੱਬ ਦਾ ਨਾਮ। ਬਾਕੀ ਆ ਮੋਦੀ ਦੇ ਕਾਨੂੰਨ ਵਾਪਸ ਲੈਣੇ ਪੈਣੇ ਨੇ। ਕਿਉਂ? ਮੁਸਲਮਾਨ ਭਰਾ ਇੱਕ ਹੋ ਚੱਲੇ ਨੇ ਸਾਰੇ ਹੀ ਇਹਦੇ ਤੇ। ਮੋਦੀ ਜਿੰਨਾ ਧੱਕਾ ਕਰਦਾ, ਓਨਾ ਕੋਈ ਕਰਦਾ ਨਹੀਂ। ਮੋਦੀ ਨੇ ਆਪਦਾ ਹੀ ਰਾਜ ਬਣਾ ਲਿਆ ਵੀ ਬਸ ਮੈਂ ਹੀ ਆ ਦੁਨੀਆ ਤੇ, ਹੋਰ ਕੋਈ ਹੈ ਨਹੀਂ। ਜ਼ਿਆਦਾ ਸਿਆਣਾ ਬਣਦਾ ਹੈ ਮੋਦੀ, ਕਹਿੰਦੇ ਜਿਵੇਂ ਕਹਿੰਦੇ ਨੇ, ਸਿਆਣਾ ਕਿਉਂ ਤੇ ਗਿਰਦਾ ਹੁੰਦਾ, ਆਖਰ ਇਹਨੂੰ ਮੂੰਹ ਦੀ ਖਾਣੀ ਪੈਣੀ ਹੈ। ਤੇ ਇਹੀ ਕਹੂੰਗਾ ਮੈਂ ਵੀ ਮੋਦੀ ਗੁੰਡਾ ਬੰਦਾ ਪੂਰਾ, ਜਿੰਨਾ ਕਹਿ ਦਈਏ ਇੰਡੀਆ ਦੇ ਵਿੱਚੋਂ ਗੁੰਡਾ ਬੰਦਾ। ਅਮਰੀਕਾ ਨੇ ਵੀ ਕਹਿਤਾ ਵੀ ਮੋਦੀ ਤੋਂ ਝੂਠਾ ਹੋਰ ਕੋਈ ਹੈ ਹੀ ਨਹੀਂ। ਸੋ ਇਹ ਵੀ ਹਿੰਦੂ ਭਰਾਵਾਂ ਨੂੰ ਵੀ ਬੇਨਤੀ ਕਰਾਂਗੇ ਜਿਹੜੇ ਪੰਜਾਬ ਦੇ ਵਿੱਚ ਨੇ, ਇਹ ਬਣਨਾ ਤੁਹਾਡਾ ਵੀ ਹੈ ਨਹੀਂਗਾ, ਤੁਹਾਡੇ ਨਾਲ ਵੀ ਇੱਕ ਨਹੀਂ ਕਰਨਾ ਇਹਨੇ। ਜਿਹੜੇ ਸਿਆਸੀ ਲੋਕ ਹੁੰਦੇ ਨੇ, ਉਹ ਇਹੀ ਕੁਛ ਕਰਦੇ ਹੁੰਦੇ ਨੇ। ਘਰ ਦਾ ਨਹੀਂ ਬਣਿਆ ਜਿਹੜਾ, ਆਪਦੀ ਜਨਾਨੀ ਦਾ ਨਹੀਂ ਬਣਿਆ, ਤੁਹਾਡਾ ਕੀ ਬਣੂਗਾ? ਉਹ ਹੁੰਦੀ ਫਿਰਦੀ ਆ। ਸੋ ਇਹ ਸ਼ਬਦਾਂ ਨਾਲ ਮੈਂ ਫਤਿਹ ਲੈਣਾ ਤੇ ਲੰਮੀਆਂ ਹੋ ਗਈਆਂ ਗੱਲਾਂ ਬਹੁਤ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਮੋਦੀ ਸਾਹਿਬ ਤਾਂ ਇਹ ਕਹਿੰਦੇ ਨੇ ਵੀ ਮੁਸਲਿਮ ਭਾਈਚਾਰੇ ਦਾ ਭਲਾ ਕਰਨਾ ਚਾਹੁੰਦੇ ਆ ਜੀ ਅਸੀਂ।
ਦੇਖੋ, ਕੋਈ ਗੁੰਡਾ ਬੰਦਾ ਵੀ ਭਲਾ ਕਰ ਸਕਦਾ, ਚੋਰ ਬੰਦਾ? ਇਹਨੇ ਭਲੇ ਤਾਂ ਕਰਨੇ ਨੇ ਨੀਰਜ ਮੋਦੀ ਵਰਗੇ ਨੇ ਜਿਹੜੇ ਪੈਸੇ ਲੈ ਕੇ ਭੱਜੇ ਨੇ, ਅਡਾਨੀਆਂ ਅੰਬਾਨੀਆਂ ਦੇ ਭਲੇ ਕਰਨੇ ਨੇ। ਤੇ ਅਸੀਂ ਸਿੱਖ ਕੌਮ ਜਾਂ ਮੁਸਲਿਮ ਭਰਾ ਅਸੀਂ ਕੀ ਇਹ ਨੇੜੇ ਲੱਗਦੇ ਆ? ਹਿੰਦੂ ਰਾਸ਼ਟਰ ਦਾ ਐਲਾਨ ਕਰਨਾ ਇਹਨੇ, ਸੋ ਕਹਿ ਵੀ ਰਹੇ ਨੇ ਹਿੰਦੂ ਰਾਸ਼ਟਰ ਨਹੀਂ ਵੱਧ ਰਹੇ ਨੇ। ਸੋ ਉਧਰ ਨੂੰ ਵੀ ਨਾ ਜਾਈਏ। ਚਲੋ ਇਹ ਦੇਖੋ ਵੀ ਯੂਪੀ ਬਿਹਾਰ ਦੇ ਵਿੱਚ ਮੁਸਲਮਾਨ ਭਰਾਵਾਂ ਨਾਲ ਕੀ ਕੁਛ ਹੋ ਰਿਹਾ। ਉਹਨਾਂ ਦੇ ਮੂੰਹ ਦੇ ਵਿੱਚ ਪਿਸ਼ਾਬ ਪਾਇਆ ਜਾ, ਉਹਨਾਂ ਤੋਂ ਜੈ ਸਿਆ ਰਾਮ ਦੇ ਨਾਅਰੇ ਲਵਾਏ ਜਾ ਰਹੇ ਨੇ, ਉਹਨਾਂ ਦੇ ਕੋਈ ਕਾਰਵਾਈਆਂ ਨਹੀਂ ਹੋ ਰਹੀਆਂ ਜਿਹੜੇ ਕਰਾਉਂਦੇ ਨੇ ਇਹ ਕੰਮ। ਮੁਸਲਮ ਭਾਈਚਾਰਾ ਨੂੰ ਵੱਢ ਰਹੇ ਨੇ ਉੱਥੇ ਵੀ ਛੱਡ ਕੇ ਜਾਓ ਪੰਜਾਬ, ਪਾਕਿਸਤਾਨ ਭੱਜੋ ਤੁਸੀਂ। ਸੋ ਸਾਨੂੰ ਵੀ ਇਹੀ ਪੰਜਾਬ ਦੇ ਵਿੱਚੋਂ ਕਹਿ ਰਹੇ ਨੇ ਵੀ ਜੇ ਖਾਲਿਸਤਾਨ ਮੰਗਦੇ ਹੋ ਤਾਂ ਪੰਜਾਬ ਜਾਓ। ਸੋ ਅਸੀਂ ਤਾਂ ਹੀ ਤਾਂ ਅਸੀਂ ਜੇ ਦੁਖੀ ਆ ਇਹ ਚੀਜ਼ਾਂ ਤੇ, ਤਾਂ ਹੀ ਤਾਂ ਅਸੀਂ ਖਾਲਿਸਤਾਨ ਮੰਗਦੇ ਹਾਂ। ਸੋ ਇਹ ਆ ਵੀ ਮੋਦੀ ਨੇ ਕਿਸੇ ਦਾ ਭਲਾ ਨਹੀਂ ਕਰਨਾ। ਮੋਦੀ ਦਾ ਲੁੱਚਾ ਬੰਦਾ, ਮੈਂ ਕਹਿੰਦਾ ਇੰਡੀਆ ਦੇ ਵੀ ਵਰਲਡ ਦਾ ਲੁੱਚਾ ਬੰਦਾ ਮੋਦੀ ਆ। ਇਹਦੇ ਸਾਵਧਾਨ ਰਹਿਣਾ ਚਾਹੀਦਾ ਹਿੰਦੂ ਭਰਾਵਾਂ ਨੂੰ ਵੀ ਤੇ ਮੁਸਲਮਾਨ ਕਮਿਊਨਿਟੀ ਜਿਹੜੀ ਇਹ ਨਾਲ ਫਿਰਦੀ ਆ ਉਹਨੂੰ ਵੀ ਸਾਵਧਾਨ ਰਹਿਣਾ ਚਾਹੀਦਾ। ਅੱਜ ਤੁਹਾਡੇ ਹੱਕਾਂ ਤੇ ਡਾਕਾ ਮਾਰਦਾ, ਪਹਿਲਾਂ ਕਿਸਾਨਾਂ ਤੇ ਮਾਰਦਾ ਸੀ, ਕਿਸਾਨਾਂ ਨੇ ਦਿੱਲੀ ਇਹ ਭਜਾਇਆ ਹਰਾਇਆ, ਹੁਣ ਇਹਨੂੰ ਮੁਸਲਮਾਨ ਕਮਿਊਨਿਟੀ ਹੈ ਨਾਲ ਆ, ਅਸੀਂ ਮੋਢੇ ਨਾਲ ਮੋਢਾ ਜੋੜ ਕੇ ਸਿੱਖ ਵੀ ਨਾਲ ਨੇ ਉਹਨਾਂ ਦੇ, ਤੇ ਇਹ ਭਜਾਵਾਂਗੇ, ਭੱਜਣਾ ਪੈਣਾ, ਮੂੰਹ ਦੀ ਖਾਣੀ ਪੈਣੀ ਆ ਫਿਰ।
ਪ੍ਰਧਾਨ ਜੀ, ਇਹ ਫਿਰ ਜਿਹੜਾ ਮੈਟਰ ਹੁਣ ਵਿਵਾਦ ਇੰਨਾ ਚੱਲ ਰਿਹਾ ਜੀ, ਇਹਦਾ ਕੀ ਹੋਣਾ ਚਾਹੀਦਾ ਜੀ? ਤੁਸੀਂ ਹੱਲ ਕੀ ਸਮਝਦੇ ਹੋ?
ਦੇਖੋ, ਹੱਲ ਤਾਂ ਲੋਕਾਂ ਨੂੰ ਇਕੱਠੇ ਹੋ ਕੇ ਇਹਦਾ ਹੱਲ ਹੈ। ਇਹਨੇ ਤਾਂ ਕੁਛ ਨਹੀਂ ਕਰਨਾ, ਇਹ ਤਾਂ ਦੱਬਣਾ ਚਾਹੁੰਦੇ ਨੇ ਸਿੱਖਾਂ ਨੂੰ ਵੀ, ਮੁਸਲਮਾਨ ਕਮਿਊਨਿਟੀ ਨੂੰ ਵੀ। ਹੁਣ ਜ਼ਮੀਨ ਤਾਂ ਤੇਰੀ ਆ ਜਾਂ ਮੇਰੀ ਆ ਜਾਂ ਮੁਸਲਿਮ ਭਰਾਵਾਂ ਦੀ ਆ, ਚਲੋ ਇਹ ਕੀ ਲੱਗਦਾ ਉਹਨੂੰ ਜ਼ਮੀਨ ਦਾ? ਜੇ ਕੁਛ ਉਹਦੇ ਤੇ ਕਰਨਾ, ਕੋਈ ਇਨਵੈਸਟਮੈਂਟ ਕਰਨੀ ਆ, ਉਹ ਮੁਸਲਮਾਨ ਆਪ ਆਪ ਕਰਨਗੇ ਜਾਂ ਕਿਸੇ ਨੂੰ ਗਰੀਬਾਂ ਨੂੰ ਦੇਣੀ ਆ, ਉਹਨਾਂ ਦਾ ਹੱਕ ਆ, ਉਹ ਦੇਣ ਨਾ ਦੇਣ, ਪਰ ਇਹਦਾ ਕੁਛ ਨਹੀਂ ਲੱਗਦਾ ਉਹਨਾਂ ਦਾ। ਸੋ ਇਹਨੇ ਤਾਂ ਫੇਰ ਇਹੀ ਕਹਿਣਾ ਮੈਂ ਅਡਾਨੀਆਂ ਅੰਬਾਨੀਆਂ ਨੂੰ ਦੇਣੀ ਆ ਜਾਂ ਨਹੀਂ, ਜੋ ਮੋਦੀ ਵਰਗੇ ਲਿਆਉਣਗੇ। ਜਿਵੇਂ ਕਹਿੰਦੇ ਨੇ, ਹੁਣ ਤਾਂ ਇੱਕ ਖਬਰ ਜਿਹੀ ਚੱਲਦੀ ਸੀਗੀ, ਕਹਿੰਦੇ ਜੇ ਜ਼ਮੀਨ ਐਕਵਾਇਰ ਕਰਨੀ ਉਹਦੇ ਪੈਸੇ ਵੀ ਨਹੀਂ ਮਿਲਣੇ ਕਿਸੇ ਨੂੰ, ਸੋਸ਼ਲ ਮੀਡੀਆ ਤੇ ਚੱਲ ਰਹੀ ਆ। ਸੋ ਆਧਾਰ ਕਾਰਡ ਸਾਡੇ ਲਿੰਕ ਹੋਏ ਪਏ ਨੇ ਸਾਰਾ ਕੁਛ, ਤੇ ਸਾਨੂੰ ਵੀ ਹੁਣ ਇਹ ਚੀਜ਼ਾਂ ਜਾਗਣੀਆਂ ਪੈਣੀਆਂ ਨੇ। ਪੰਜਾਬ ਦੇ ਵਿੱਚ ਅਸੀਂ ਪੰਜਾਬ ਹਿਤੈਸ਼ੀ ਪਾਰਟੀ ਲੈ ਕੇ ਆਈਏ, ਨਾ ਕਿ ਅਸੀਂ ਇਹਨਾਂ ਦੇ ਮਗਰ ਲੱਗੀਏ, ਜਾਂ ਬੀਜੇਪੀ ਆ, ਕਾਂਗਰਸ ਆ, ਝਾੜੂ ਆ, ਕਿਸੇ ਮਗਰ ਨਾ ਲੱਗੋ। ਜਿਹੜੀ ਪੰਜਾਬ ਹਿਤੈਸ਼ੀ ਪਾਰਟੀ ਆ ਪੰਜਾਬ ਦੀ, ਉਹਦੀ ਹੀ ਸੁਣ ਕੇ ਆਪਣੀ ਉਹਨੂੰ ਕਾਮਯਾਬ ਪੰਜਾਬ ਤੋਂ ਕਰੀਏ। ਜਿਹੜੀਆਂ ਬੀਜੇਪੀ ਨਾਲ ਸਾਂਝ ਕਰਦੀਆਂ ਨੇ ਪਾਰਟੀਆਂ, ਉਹਨਾਂ ਨੂੰ ਕਿਸੇ ਨਾਲ ਨਾ ਕਰੋ, ਸੈਂਟਰ ਨਾਲ ਕਰਦੀਆਂ ਨੇ। ਸ਼੍ਰੋਮਣੀ ਅਕਾਲੀ ਦਲ ਇੱਕ ਪਲੇਟਫਾਰਮ ਇਹੋ ਜਿਹਾ ਜਿਹਨੇ ਅੱਜ ਤੱਕ ਕਿਸੇ ਦੇ ਨਾਲ ਨਾ ਰਲਿਆ, ਬੀਜੇਪੀ ਨਾਲ ਨਾ ਕਾਂਗਰਸ ਨਾਲ ਰਲਿਆ, ਸਿਰਫ ਇਕੱਲੀ ਲੜੀ ਹੈ, ਚਾਹੇ ਹਾਰੀ ਆ ਜਿੱਤੀ ਆ, ਆਪਦੇ ਸਟੈਂਡ ਤੇ ਖੜੀ ਆ। ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ, ਉਹਨਾਂ ਦੀ ਬਹੁਤ ਸੋਚ, ਦੂਰਦੇਸ਼ੀ ਸੋਚ ਹੈ, ਸੋ ਉਹਨਾਂ ਦੀ ਹੈਲਪ ਕਰੋ ਸਾਰੇ। ਹੁਣ ਜਾ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨਾਲ ਜੁੜੋ।
ਇਹੀ ਕਹਿਣਾ ਹੋਇਆ, ਸਾਰੇ ਵੀਰਾਂ ਨੂੰ ਸਿਆਣੇ ਹੋਣਾ ਚਾਹੀਦਾ ਕਿ ਉਹ ਬਹੁਤ ਕੁਝ ਚੱਲ ਰਿਹਾ। ਮੋਦੀ ਨੇ ਤਾਂ ਆਪਣਾ ਬਣਨਾ ਨਹੀਂ, ਨਾ ਆਪਾਂ ਨੂੰ ਇਹ ਕਰੇ ਨਾਟਕ ਦਾ। ਹਾਥੀ ਦੇ ਦੰਦ ਦਿਖਾਉਣ ਵਾਲੇ ਹੋਰ ਨੇ ਤੇ ਖਾਣ ਵਾਲੇ ਹੋਰ ਨੇ। ਇਹ ਮੋਦੀ ਆ ਜਿਹੜਾ ਆਪਣੀ ਜਨਾਨੀ ਦਾ ਨਹੀਂ ਬਣਿਆ, ਉਹ ਕਿਸੇ ਦਾ ਕੀ ਬਣ ਜੂਗਾ ਆਪਣਾ ਭਾਰਤ ਦਾ। ਇਹਨੇ ਫਿਰ ਉਹੀ ਗੱਲ ਕਰਦਾ ਵੀ ਇਹਨੇ ਅਡਾਨੀਆਂ ਜਾਂ ਅੰਬਾਨੀਆਂ, ਨਰਿੰਦਰ ਮੋਦੀ ਵਰਗਿਆਂ ਦੇ ਭਲੇ ਕਰਨੇ ਨੇ, ਸਾਡਾ ਭਲਾ ਨਹੀਂ ਕਰਨਾ। ਸੋਚ ਕੇ ਦੇਖੋ ਚੀਜ਼ਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਪ੍ਰਧਾਨ ਜਨਾਬ। ਸਭ ਤੋਂ ਪਹਿਲਾਂ ਕਲਮ ਨਿਰਪੱਖ ਪੰਜਾਬੀ ਚੈਨਲ ਉੱਪਰ ਅਸੀਂ ਤੁਹਾਡਾ ਬਹੁਤ-ਬਹੁਤ ਸਵਾਗਤ ਕਰਦੇ ਹਾਂ ਜੀ। ਤੇ ਇੱਕ ਤੁਹਾਡੇ ਤੋਂ ਵਕਫ਼ ਬੋਰਡ ਦਾ ਜਿਹੜਾ ਮੈਟਰ ਚੱਲ ਰਿਹਾ ਜੀ, ਇਹਦੇ ਬਾਰੇ ਤੁਹਾਡੇ ਤੋਂ ਵਿਚਾਰ ਲੈਣਾ ਚਾਹੁੰਦੇ ਹਾਂ ਜੀ, ਤੁਹਾਡੇ ਤੋਂ ਜਾਣਕਾਰੀ ਹਾਸਲ ਕਰਨਾ ਚਾਹੁੰਦੇ ਹਾਂ ਜੀ। ਪਲੀਜ਼ ਸਾਡੇ ਨਾਲ ਜਾਣਕਾਰੀ ਸ਼ੇਅਰ ਕਰੋ। ਦੱਸੋ ਜੀ।
ਹਾਂਜੀ, ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਇਹ ਜੋ ਵਕਫ ਪ੍ਰਾਪਰਟੀ ਹੈ ਨਾ, ਵਕਫ ਮੀਨ ਹੁੰਦਾ ਹੈ ਜਿਹੜਾ ਕਿਸੇ ਨੂੰ ਕੋਈ ਚੀਜ਼ ਦੇ ਦਿੰਦਾ ਹੈ, ਵਕਫ ਕਰ ਦਿੰਦਾ ਹੈ। ਜਿਸ ਤਰ੍ਹਾਂ ਕੋਈ ਮਕਾਨ ਹੈ, ਕੋਈ ਪ੍ਰਾਪਰਟੀ ਹੈ, ਲੈਂਡ ਪ੍ਰਾਪਰਟੀ ਹੈ, ਉਹ ਕਿਸੇ ਨੇ ਇਹ ਕਿਹਾ ਕਿ ਮੇਰੀ ਪ੍ਰਾਪਰਟੀ ਹੈ ਜੀ, ਗਰੀਬਾਂ ਵਾਸਤੇ, ਵਿਧਵਾਵਾਂ ਵਾਸਤੇ, ਯਤੀਮਾਂ ਵਾਸਤੇ, ਜਿਹੜੇ ਬੱਚੇ ਡਿਸੇਬਲ ਨੇ, ਵੀ ਉਹਨਾਂ ਦੀ ਇਮਦਾਦ ਦੇ ਵਾਸਤੇ ਇਹ ਜਿਹੜਾ ਖਰਚ ਕਰੋ ਤੁਸੀਂ। ਇਹਦੇ ਆਲਰੇਡੀ ਪੰਜਾਬ ਵਕਫ ਬੋਰਡ ਬਣਿਆ ਹੋਇਆ ਹੈ। ਵਕਫ ਬੋਰਡ ਜਿਹੜਾ ਹੈ, ਜਿਸ ਤਰ੍ਹਾਂ ਹੁਣ ਮਾਲੇਰਕੋਟਲੇ ਦੀ ਗੱਲ ਲਈਏ, ਇਹ ਮਾਲੇਰਕੋਟਲਾ, ਉਸ ਤੋਂ ਇਲਾਵਾ ਸਾਰੇ ਪੰਜਾਬ 'ਚ ਵੀ ਹੈ, ਲੇਕਿਨ ਪਾਰਟੀਕੂਲਰ ਮੈਂ ਮਾਲੇਰਕੋਟਲੇ ਦੀ ਦੱਸਦਾ ਕਿ ਜਿਹੜੇ ਵਿਧਵਾਵਾਂ ਨੇ, ਜਿਹੜੇ ਬੱਚੇ ਨੇ ਯਤੀਮ ਹੋ ਗਏ, ਜਿਹੜਾ ਕੋਈ ਪਿੱਛੇ ਦੇਖਭਾਲ ਕਰਨ ਵਾਲਾ ਨਹੀਂ ਹੈ, ਉਹਨਾਂ ਨੂੰ ਵਕਫ ਬੋਰਡ ਜਿਹੜਾ ਹੈ ਪੈਨਸ਼ਨ ਦਿੰਦਾ ਹੈ ਔਰ ਉਹਨਾਂ ਨਾਲ ਉਹਨਾਂ ਦਾ ਗੁਜ਼ਾਰਾ ਚੱਲ ਰਿਹਾ। ਆਲਰੇਡੀ ਉਹ ਬੜਾ ਵਧੀਆ ਅਦਾਰਾ ਕੰਮ ਕਰ ਰਿਹਾ ਹੈ ਔਰ ਮੁਸਲਿਮ ਪ੍ਰਾਪਰਟੀਜ਼ ਨੇ, ਇਹਦੇ 'ਚ ਕੋਈ ਕਿਸੇ ਦੀ ਗੈਰ ਮੁਸਲਿਮ ਦੀ ਪ੍ਰਾਪਰਟੀ ਨਹੀਂ ਹੈ। ਇਹ ਮੁਸਲਿਮ ਪ੍ਰਾਪਰਟੀ ਜਿਹਨੂੰ ਲੈ ਕੇ ਇਹਦਾ ਬੋਰਡ ਬਣਿਆ ਹੋਇਆ ਹੈ। ਔਰ ਹੁਣ ਜਿਹੜਾ ਹੈ ਵੀ ਇਹ ਇੱਕ ਕਾਨੂੰਨ ਬਣ ਗਿਆ, ਪਹਿਲਾਂ ਲੋਕ ਸਭਾ ਦੇ ਵਿੱਚ ਪਾਸ ਹੋਇਆ, ਫਿਰ ਰਾਜ ਸਭਾ ਦੇ ਵਿੱਚ ਹੋਇਆ। ਪਹਿਲਾਂ ਬਿੱਲ ਹੁੰਦਾ, ਬਿੱਲ ਪਾਸ ਹੋਣ ਤੋਂ ਬਾਅਦ ਫਿਰ ਉਹ ਕਾਨੂੰਨ ਕਹਾਉਂਦਾ ਹੈ। ਤੇ ਉਹ ਮਤਲਬ ਹੈ ਜਦੋਂ ਤਿੰਨੇ ਸਟੇਜਾਂ, ਲੋਕ ਸਭਾ, ਰਾਜ ਸਭਾ ਔਰ ਰਾਸ਼ਟਰਪਤੀ ਦੇ ਸਾਈਨ ਹੋਣ ਤੋਂ ਬਾਅਦ ਉਹ ਬਿੱਲ ਬਣ ਗਿਆ। ਔਰ ਬਿੱਲ ਵਿੱਚ ਕੀ ਸਰਕਾਰ ਦੀ ਪਾਲਿਸੀ ਨੇ, ਇਹਦਾ ਹੁਣ ਇਹਦੇ ਬਾਰੇ ਤਾਂ ਕੁਝ ਕਹਿ ਨਹੀਂ ਸਕਦੇ ਕਿਉਂਕਿ ਸਰਕਾਰ ਦੀਆਂ ਪਾਲਿਸੀਜ਼ ਨੇ, ਪਰ ਇਹ ਘੱਟ ਗਿਣਤੀਆਂ ਦੇ ਉੱਪਰ ਇੱਕ ਡੱਕ ਹੈ। ਆਲਰੇਡੀ ਜਦੋਂ ਚੱਲ ਰਿਹਾ ਹੈ, ਠੀਕ ਚੱਲ ਰਿਹਾ ਹੈ, ਕਿਸੇ ਦੀ ਕੋਈ ਕੰਪਲੇਂਟ ਨਹੀਂ, ਪਤਾ ਨਹੀਂ ਕਿੰਨੇ ਕੁ ਪਰਿਵਾਰ ਪਲ ਰਹੇ ਨੇ ਇਹਦੇ ਉੱਪਰ। ਤੇ ਇਸ ਤਰ੍ਹਾਂ ਦਾ ਅਸੀਂ ਇਸ ਗੱਲ ਦਾ ਤਾਂ ਵਿਰੋਧ ਹੀ ਕਰ ਰਹੇ ਹਾਂ ਕਿ ਜਿਹੜਾ ਹੈ ਇਸ ਨੂੰ ਬੋਰਡ ਨੂੰ, ਇਹ ਪ੍ਰਾਪਰਟੀਜ਼ ਨੂੰ ਭੰਗ ਕਰਕੇ ਇਹ ਕਾਨੂੰਨ ਦੇ ਅੰਦਰ ਨਹੀਂ ਲੈਣੀਆਂ ਚਾਹੀਦੀਆਂ।
ਅਗਰ ਜਨਾਬ ਆਪਾਂ ਪੂਰੇ ਪੰਜਾਬ ਦੀ ਗੱਲ ਕਰਦੇ ਹਾਂ ਜਾਂ ਆਪਾਂ ਹਿੰਦੁਸਤਾਨ ਦੇ ਪੂਰੇ ਭਾਈਚਾਰੇ ਦੀ ਗੱਲ ਕਰਦੇ ਹਾਂ, ਮੁਸਲਿਮ ਭਾਈਚਾਰੇ ਦੀ, ਤੁਸੀਂ ਉਸ ਪੁਆਇੰਟ ਤੇ ਕੀ ਕਹਿਣਾ ਚਾਹੁੰਦੇ ਹੋ? ਕੀ ਆਵਾਜ਼ ਹੈ ਜੀ ਸਾਰੇ ਭਾਈਚਾਰੇ ਦੀ?
ਦੇਖੋ, ਜਗ੍ਹਾ ਜਗ੍ਹਾ ਜਿਹੜੇ ਨੇ ਇਹ ਮਤਲਬ ਹੈ ਚੱਲ ਮੁਜ਼ਾਹਰੇ ਹੋ ਰਹੇ ਨੇ ਤੇ ਉਹ ਮੁਜ਼ਾਹਰੇ ਜਿਹੜੇ ਨੇ ਉਹ ਖਿਲਾਫ ਹੀ ਚੱਲ ਰਹੇ ਨੇ ਕਿ ਵੀ ਜਦੋਂ ਆਲਰੇਡੀ ਇੱਕ ਬਣਿਆ ਹੋਇਆ ਬੋਰਡ ਹੈ, ਉਸ ਨੂੰ ਬੋਰਡ ਨੂੰ ਭੰਗ ਕਰਕੇ ਸਰਕਾਰ ਆਪਣੇ ਅੰਡਰ ਲੈ ਰਹੀ ਹੈ, ਤਾਂ ਕੋਈ ਵੀ ਬੰਦਾ ਇਸ ਦੇ ਮਤਲਬ ਹੈ ਹੱਕ 'ਚ ਨਹੀਂ ਬੋਲੂਗਾ, ਸਾਰੇ ਬੰਦੇ ਖਿਲਾਫ ਚੱਲਣਗੇ, ਕਿਉਂਕਿ ਆਲਰੇਡੀ ਜੇ ਚੱਲ ਹੀ ਰਿਹਾ ਠੀਕ ਔਰ ਬੰਦੇ ਸੈਟੀਸਫਾਈਡ ਨੇ, ਔਰ ਅਸੀਂ ਇਸ ਕਰਕੇ ਇਸ ਦਾ ਵਿਰੋਧ ਹੀ ਕਰਾਂਗੇ।
ਅਗਰ ਆਪਾਂ ModiGovernment ਦੀ ਗੱਲ ਕਰਦੇ ਹਾਂ ਜੀ, ਤਾਂ ਉਹਨਾਂ ਵੱਲੋਂ ਤਰਕ ਕੀ ਦਿੱਤਾ ਜਾ ਰਿਹਾ ਜੀ, ਤੁਸੀਂ ਕੀ ਮਹਿਸੂਸ ਕਰਦੇ ਹੋ?
ਦੇਖੋ, ਹੁਣ ਸਰਕਾਰਾਂ ਨੇ, ਸਰਕਾਰ ਦੀ ਪਾਲਿਸੀ ਕੀ ਹੈ, ਇਹਦੇ ਬਾਰੇ ਅਸੀਂ ਕੁਝ ਕਹਿ ਨਹੀਂ ਸਕਦੇ ਵੀ ਕੀ ਕਿਸ ਤਰ੍ਹਾਂ ਦੀ ਪਾਲਿਸੀ ਬਣਨੀਆਂ ਨੇ। ਸਰਕਾਰਾਂ ਦੀਆਂ ਪਾਲਿਸੀਆਂ ਅਲੱਗ ਹੁੰਦੀਆਂ ਨੇ, ਉਹਦੇ ਵਿੱਚ ਤਾਂ ਅਸੀਂ ਦਖਲ ਅੰਦਾਜ਼ੀ ਦੇ ਨਹੀਂ ਸਕਦੇ। ਅਸੀਂ ਤਾਂ ਸਿਰਫ ਇਹੀ ਕਹਿ ਸਕਦੇ ਹਾਂ ਕਿ ਬੋਰਡ ਨੂੰ ਇਹ ਜਿਹੜਾ ਵਕਫ ਪ੍ਰਾਪਰਟੀ ਨੇ, ਇਹਨਾਂ ਨੂੰ ਭੰਗ ਕਰਕੇ ਇਹਨਾਂ ਦੇ ਉੱਪਰ ਇੱਕ ਨਵਾਂ ਇਹ ਕਾਨੂੰਨ ਜਿਹੜਾ ਥੋਪਿਆ, ਔਰ ਇਹ ਘੱਟ ਗਿਣਤੀਆਂ ਦੇ ਉੱਪਰ ਇਹ ਦਖਲ ਅੰਦਾਜ਼ੀ ਹੈ, ਉਹਨਾਂ ਦੇ ਹੱਕਾਂ ਦੀ ਰਾਖੀ ਨਹੀਂ ਪ੍ਰੋਪਰ ਹੋਣੀ।
ਜਨਾਬ, ਜਿਹੜੇ ਭਾਜਪਾ ਦੇ ਸੀਨੀਅਰ ਅਹੁਦੇਦਾਰ ਨੇ, ਉਹਨਾਂ ਦੇ ਨਾਲ ਮੇਰੀ ਗੱਲਬਾਤ ਹੋਈ ਸੀ। ਉਹਨਾਂ ਦਾ ਕਹਿਣਾ ਸੀ ਮੋਦੀ ਸਾਹਿਬ ਨੇ ਅੱਜ ਤੱਕ ਬਹੁਤ ਵਧੀਆ ਵਰਕ ਕਰਿਆ ਜੀ ਆਪਣੇ ਦੇਸ਼ ਦੇ ਵਿੱਚ ਤੇ ਸਾਰੇ ਭਾਈਚਾਰਿਆਂ ਦੇ ਹਿੱਤਾਂ ਦੇ ਵਿੱਚ ਬੜਾ ਵੱਡਾ ਉਹਨਾਂ ਨੇ ਵਰਕ ਕਰਿਆ, ਤੇ ਅਗਰ ਇਹ ਵੀ ਇੱਕ ਬੜਾ ਵਧੀਆ ਸਟੈਪ ਜਿਹੜਾ ਮੋਦੀ ਸਾਹਿਬ ਨੇ ਲਿਆ ਵੀ ਇਹ ਮੁਸਲਿਮ ਭਾਈਚਾਰੇ ਦੀ ਇਹਦੇ ਨਾਲ ਹੋਰ ਵੀ ਜ਼ਿਆਦਾ ਉੱਨਤੀ ਹੋਵੇਗੀ, ਇਹ ਭਾਜਪਾਈਆਂ ਦਾ ਕਹਿਣਾ ਹੈ।
ਦੇਖੋ, ਇਹ ਤਾਂ ਹੁਣ ਆਉਣ ਵਾਲੇ ਟਾਈਮ ਦੇ ਵਿੱਚ ਹੀ ਪਤਾ ਲੱਗੂਗਾ ਵੀ ਕਿਸ ਤਰ੍ਹਾਂ। ਅਸੀਂ ਕੋਈ ਖਿਲਾਫ ਸਰਕਾਰ ਦੇ ਖਿਲਾਫ ਨਹੀਂ, ਸਰਕਾਰ ਹੈ, ਸਾਡੇ ਪ੍ਰਾਈਮ ਮਿਨਿਸਟਰ ਹੈ, ਅਸੀਂ ਉਹਨਾਂ ਨੂੰ ਕਿਹੜਾ ਮਾਨਤਾ ਨਹੀਂ ਦਿੰਦੇ, ਮਾਨਤਾ ਸਾਡੇ ਆਪਣੇ ਪ੍ਰਾਈਮ ਮਿਨਿਸਟਰ ਹੈ। ਚਾਹੇ ਅਸੀਂ ਕਿਸੇ ਵੀ ਪਾਰਟੀ ਨੂੰ ਵੋਟ ਪਾਈ ਹੈ, ਲੇਕਿਨ ਅਸੀਂ ਮਾਨਤਾ ਦਿੰਦੇ ਹਾਂ ਸਾਡੇ ਮਤਲਬ ਜਿਹੜੇ ਪ੍ਰਾਈਮ ਮਿਨਿਸਟਰ ਨੇ। ਕੀ ਆਉਣ ਵਾਲੇ ਟਾਈਮ ਦੇ ਵਿੱਚ ਕੀ ਪਾਲਿਸੀ ਹੋਣਗੀਆਂ, ਇਹ ਹੁਣ ਇਹਦੇ ਬਾਰੇ ਤਾਂ ਕੁਝ ਨਹੀਂ ਕਹਿ ਸਕਦੇ ਵਿੱਚ ਕਿਸ ਤਰ੍ਹਾਂ ਇਹਦਾ ਸੈਟਅਪ ਕਰਨਾ ਹੈ। ਲੇਕਿਨ ਅੱਜ ਦੀ ਘੜੀ ਜਿਹੜੀ ਹੈ, ਅੱਜ ਦੀ ਘੜੀ ਤਾਂ ਅਸੀਂ ਇਹਦੀ ਵਿਰੋਧਤਾ ਕਰਾਂਗੇ ਕਿ ਆਲਰੇਡੀ ਜਦੋਂ ਆ ਚੱਲ ਰਿਹਾ ਠੀਕ, ਪ੍ਰੋਪਰ ਕੰਮ ਹੋ ਰਿਹਾ, ਤਾਂ ਉਹਦੇ ਵਿੱਚ ਸਰਕਾਰ ਨੂੰ ਜਾਂ ਹੋਰ ਕਿਸੇ ਨੂੰ ਵੀ ਦਖਲਅੰਦਾਜ਼ੀ ਨਹੀਂ ਕਰਨੀ ਚਾਹੀਦੀ।
ਜਨਾਬ, ਅਗਰ ਆਪਾਂ ਵਕਫ ਬੋਰਡ ਦੀ ਗੱਲ ਕਰਦੇ ਹਾਂ ਤਾਂ ਵਕਫ ਬੋਰਡ ਵੱਲੋਂ ਕਿਹੜੀਆਂ-ਕਿਹੜੀਆਂ ਸੁਵਿਧਾਵਾਂ ਨੇ ਜਿਹੜੀਆਂ ਭਾਈਚਾਰੇ ਨੂੰ ਦਿੱਤੀਆਂ ਜਾਂਦੀਆਂ ਨੇ ਜੀ?
ਵਕਫ ਬੋਰਡ ਦੇ ਅੰਦਰ ਬਹੁਤ ਸਾਰੇ ਸਕੂਲ ਨੇ, ਮਦਰਸੇ ਨੇ ਔਰ ਇਹ ਜਿਹੜੇ ਚੱਲ ਰਹੇ ਨੇ, ਔਰ ਉਸ ਤੋਂ ਇਲਾਵਾ ਜਿਹੜਾ ਹੈ ਵਿੱਤੀ ਸਹਾਇਤਾ ਵਿਧਵਾਵਾਂ ਨੂੰ, ਜਿਵੇਂ ਮੈਂ ਤੁਹਾਨੂੰ ਦੱਸਿਆ, ਉਹਨਾਂ ਨੂੰ ਮਿਲ ਰਹੀ ਹੈ, ਜਿਹੜੇ ਯਤੀਮ ਬੱਚੇ ਨੇ ਉਹਨਾਂ ਨੂੰ ਮਿਲ ਰਿਹਾ ਹੈ, ਉਹਨਾਂ ਨੂੰ ਪੈਨਸ਼ਨਾਂ ਮਿਲ ਰਹੀਆਂ ਨੇ, ਤਾਂ ਉਹ ਫਾਇਦਾ ਤਾਂ ਬਹੁਤ ਹੋ ਰਿਹਾ ਹੈ।
ਹੋਰ ਕਿਹੜੀਆਂ ਸੁਵਿਧਾਵਾਂ ਨੇ ਜਿਹੜੀਆਂ ਕੋਈ ਇਸ ਤੋਂ ਇਲਾਵਾ ਵੀ ਹੋਣ?
ਇਹੀ ਬਹੁਤ ਸਹੂਲਤਾਂ ਨੇ ਜੀ, ਮਦਰਸੇ ਚੱਲ ਰਹੇ, ਸਕੂਲ ਚੱਲ ਰਹੇ ਨੇ ਜੀ, ਔਰ ਜਿਹੜੇ ਇੱਕ ਸਾਧਨ ਬਣਿਆ ਲੋਕਾਂ ਦਾ ਖਰਚਾ ਪਾਣੀ ਜਿਹੜੇ ਚੱਲ ਰਹੇ ਨੇ ਲੋਕਾਂ ਦੇ।
ਅਗਰ ਆਪਾਂ ਜਨਾਬ ਪ੍ਰਾਪਰਟੀ ਦੀ ਗੱਲ ਕਰਦੇ ਹਾਂ ਤਾਂ ਪ੍ਰਾਪਰਟੀ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਕੋਈ ਗਿਣਤੀ ਮਿਣਤੀ ਵਕਫ ਬੋਰਡ ਦੀ ਜਿਹੜੀ ਪ੍ਰਾਪਰਟੀ ਹੈ ਜੀ?
ਵਕਫ ਪ੍ਰਾਪਰਟੀ ਤਾਂ ਬਹੁਤ ਪਈਆਂ ਜੀ, ਸਾਰੇ ਪੰਜਾਬ 'ਚ ਪਈਆਂ ਨੇ ਜੀ, ਜਿਹੜੀਆਂ ਬੋਰਡ ਨੇ ਆਪਣੇ ਅੰਡਰ ਕੀਤੀਆਂ ਹੋਈਆਂ ਨੇ, ਔਰ ਉਹ ਪ੍ਰੋਪਰ ਤਰੀਕੇ ਦੇ ਨਾਲ। ਚਲੋ ਕੁਝ ਉਹ ਜੀ ਕੁਤਾਹੀਆਂ ਵੀ ਹੁੰਦੀਆਂ ਨੇ, ਉਹ ਉਹਨਾਂ ਦਾ ਆਪਣਾ ਮਾਮਲਾ ਹੈ, ਉਹਦੇ 'ਚ ਤਾਂ ਅਸੀਂ ਕੁਝ ਬੋਲ ਨਹੀਂ ਸਕਦੇ, ਕਿਉਂਕਿ ਉੱਥੋਂ ਜੋ ਵੀ ਉਹਨਾਂ ਦੀ ਐਡਮਿਨਿਸਟ੍ਰੇਸ਼ਨ ਹੈ, ਉਹ ਆਪਣੇ ਹਿਸਾਬ ਨਾਲ ਚਲਾਉਂਦੇ ਨੇ। ਲੇਕਿਨ ਅਸੀਂ ਤਾਂ ਗੱਲ ਇਹੀ ਕਰਾਂਗੇ, ਮੇਨ ਗੱਲ ਜਿਹੜੀ ਹੈ ਵੀ ਇਹ ਜਿਹੜਾ ਹੈ ਕਾਨੂੰਨ ਬਣਾ ਕੇ ਇਹਦੇ ਉੱਪਰ ਠੋਸ ਦੇਣਾ, ਵੀ ਇਸ ਦੀ ਅਸੀਂ ਵਿਰੋਧਤਾ ਹੀ ਕਰਾਂਗੇ।
ਹਾਜੀ ਸਾਹਿਬ, ਤੁਹਾਡੇ ਵੀ ਅਸੀਂ ਵਿਚਾਰ ਲੈਣਾ ਚਾਹੁੰਦੇ ਹਾਂ ਜੀ। ਤੁਸੀਂ ਕੀ ਵਿਚਾਰ ਆਪਣੇ ਸ਼ੇਅਰ ਕਰਨਾ ਚਾਹੁੰਦੇ ਹੋ ਜੀ, ਜਿਹੜਾ ਇਹ ਬਿੱਲ ਪਾਸ ਹੋਇਆ ਜੀ, ਇਹਦੇ ਬਾਰੇ?
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਇਹ ਜਿਹੜਾ ਵਕਫ ਬੋਰਡ ਦਾ ਹੈ ਨਾ, ਵਕਫ ਬੋਰਡ ਦਾ ਇਦਾਰਾ ਬਹੁਤ ਹੀ ਅੱਛਾ ਚੱਲ ਰਿਹਾ ਸੀ। ਸਰਕਾਰ ਨੇ ਇਹਦੇ ਉੱਪਰ ਬਿੱਲ ਪਾਸ ਕਰਕੇ ਬਹੁਤ ਜ਼ਿਆਦਾ ਧੱਕਾ ਕੀਤਾ ਹੈ ਔਰ ਇਹ ਬਿੱਲ ਪਾਸ ਨਹੀਂ ਹੋਣਾ ਚਾਹੀਦਾ। ਔਰ ਇਹਦੇ ਤੇ ਵਕਫ ਬੋਰਡ ਦਾ ਸਾਡਾ ਸਕੂਲ, ਮਦਰਸੇ, ਹਸਪੀਟਲ, ਬਹੁਤ ਐਸੀਆਂ ਚੀਜ਼ਾਂ ਚੱਲ ਰਹੀਆਂ ਨੇ ਜਿਹੜਾ ਕਿ ਮੁਸਲਿਮ ਭਾਈਚਾਰੇ ਨੂੰ ਬੜਾ ਇਹਦਾ ਫਾਇਦਾ ਸੀ। ਲੇਕਿਨ ਇਹ ਹੁਣ ਇਹ ਆਪਣੇ ਹੱਕ ਦੇ ਵਿੱਚ ਸਰਕਾਰ ਲੈ ਕੇ ਜਾ ਰਹੀ ਹੈ, ਲੇਕਿਨ ਅਸੀਂ ਇਹਦਾ ਬਹੁਤ ਬੜਾ ਵਿਰੋਧ ਕਰ ਰਹੇ ਹਾਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਪੰਥ ਦੇ ਸਾਜਨਾ ਦਿਵਸ ਤੇ ਵਿਸਾਖੀ ਦੇ ਸ਼ੁਭ ਦਿਹਾੜੇ ਦੀਆਂ ਸਮੂਹ ਵਿਸ਼ਵ ਵਿੱਚ ਵਸਦੇ ਸਿੱਖ ਭਾਈਚਾਰੇ ਤੇ ਪੰਜਾਬ ਵਾਸੀਆਂ ਨੂੰ ਲੱਖ ਲੱਖ ਮੁਬਾਰਕਾਂ। ਅਸੀਂ ਕਾਮਨਾ ਕਰਦੇ ਹਾਂ ਕਿ ਇਹ ਵਿਸਾਖੀ ਦਾ ਤਿਉਹਾਰ ਸਾਡੇ ਜੋ ਕਿਸਾਨੀ ਨਾਲ ਸੰਬੰਧਿਤ ਹੈ, ਕਿਸਾਨਾਂ ਦੇ ਲਈ ਵੀ ਇਸ ਵਾਰ ਤਰੱਕੀ ਲੈ ਕੇ ਆਵੇ, ਫਸਲ ਵਧੀਆ ਹੋਵੇ ਉਹਨਾਂ ਦੀ, ਕਿਸੇ ਬਿਨਾਂ ਮੌਸਮ ਜਾਂ ਕਿਸੇ ਹੋਰ ਨੁਕਸਾਨ ਤੋਂ ਬਚਾਅ ਹੋਵੇ ਤੇ ਕਾਮਨਾ ਕਰਦੇ ਹਾਂ ਕਿ ਵਧੀਆ ਰਹੇ ਸਭ ਦੇ ਲਈ। ਇਸ ਤੋਂ ਬਿਨਾਂ ਅਸੀਂ ਜੋ ਵੀ ਸਾਡੇ ਪੰਜਾਬ ਵਿੱਚ ਵਸਦੀ ਸਮੂਹ ਸੰਗਤ ਆ, ਉਹਦੀ ਤਰੱਕੀ ਦੀ ਕਾਮਨਾ ਕਰਦੇ ਹਾਂ। ਸਾਡੇ ਐਕਸਾਵਾ ਟਰਾਂਸਫਾਰਮਰ ਅਤੇ BR trading company ਵੱਲੋਂ ਸਮੂਹ ਪੰਜਾਬ ਵਾਸੀਆਂ ਤੇ ਵਿਸ਼ਵ ਵਿੱਚ ਵਸਦੀ ਸੰਗਤਾਂ ਨੂੰ ਅਸੀਂ ਮੁਬਾਰਕਾਂ ਦਿੰਦੇ ਹਾਂ ਤੇ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਾਡੇ ਕੌਮ ਤੇ ਪੰਜਾਬ ਵਾਸੀ ਜਿੱਥੇ ਵੀ ਵਸਣ, ਉਹ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਕਰਨ। ਧੰਨਵਾਦ।